ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਖੁਸ਼ਮਨ ਝੂਟ ਰਿਹਾ ਪੀਂਘ ਸਾਉਣ ਦੇ ਮਹੀਨੇ ਦੇ ਵਿੱਚ। ਦੱਸਿਓ ਕਮੈਂਟ ਕਰਕੇ ਕਿਹਨੇ ਕਿਹਨੇ ਪੀਂਘ ਝੂਟੀ ਆ। ਕਹਿੰਦੇ ਹੁੰਦੇ ਸਾਉਣ ਦੇ ਮਹੀਨੇ 'ਚ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਨਾ ਪੀਂਘਾਂ ਪਾਉਂਦੇ ਹੁੰਦੇ ਸੀ ਤੇ ਜ਼ਰੂਰ ਆਖਦੇ ਹੁੰਦੇ ਸੀ ਪੀਂਘ ਝੂਟੋ, ਪਰ ਹੁਣ ਵੈਸੇ ਤਾਂ ਕੋਈ ਪੀਂਘ ਹੁੰਦੀ ਨਹੀਂ ਗੀ, ਬਹੁਤ ਘੱਟ ਹੁੰਦੀਆਂ। ਤੇ ਆਹ ਦੇਖ ਲਓ, ਦੂਸਰੀ ਸੀਗੀ, ਇਹਦੇ ਤੇ ਹੀ ਝੂਟ ਲਏ ਅਸੀਂ ਤਾਂ। ਤੁਸੀਂ ਦੱਸਿਓ ਕਿਹੜੇ ਕਿਹੜੇ ਝੂਟੇ ਕਮੈਂਟ ਕਰਕੇ। ਸਾਉਣ ਦੇ ਮਹੀਨੇ ਦੇ ਵਿੱਚ ਆਂਹਦੇ ਹੁੰਦੇ ਪੀਂਘ ਝੂਟਣੀ ਜ਼ਰੂਰੀ ਹੁੰਦੀ ਹੈ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਆਂਹਦੇ ਹੁੰਦੇ ਸੀ ਬਹੁਤ ਜ਼ਰੂਰੀ ਹੁੰਦੀ ਸਾਉਣ ਦੇ ਮਹੀਨੇ ਵਿੱਚ ਪੀਂਘ ਝੂਟੋ, ਪਰ ਅੱਜ ਕੱਲ੍ਹ ਤਾਂ ਉਹ ਟਾਈਮ ਨਹੀਂ ਰਹਿ ਗਏ। ਹੁਣ ਤਾਂ ਹੁਣ ਤਾਂ ਪੁਰਾਣੀਆਂ ਗੱਲਾਂ ਤਾਂ ਖਤਮ ਹੀ ਹੋ ਗਈਆਂ, ਹੁਣ ਤਾਂ ਫੋਨਾਂ 'ਤੇ ਹੋ ਗਿਆ ਸਾਰਾ ਕੁਛ। ਚਲੋ ਜੀ, ਮੈਂ ਵੀ ਸੋਚਿਆ ਮੈਂ ਵੀ ਪੀਂਘ ਝੂਟ ਲਵਾਂ, ਖੁਸ਼ਮਨ ਤਾਂ ਝੂਟ ਲਿਆ। ਬਹੁਤ ਵਧੀਆ ਲੱਗਦਾ ਵੈਸੇ ਪੀਂਘ ਝੂਟ ਕੇ। ਇਹ ਵੀ ਪੀਂਘ ਝੂਟਣਾ ਵੀ ਇੱਕ ਐਕਸਰਸਾਈਜ਼ ਹੀ ਹੁੰਦੀ ਆ। ਪਹਿਲਾਂ ਟਾਈਮ ਦੇ ਵਿੱਚ ਝੂਟਦੇ ਸੀ ਲੋਕੀ, ਇਸੇ ਕਰਕੇ ਮੈਨੂੰ ਲੱਗਦਾ ਬਣੀ ਹੋਣੀ ਗੱਲ। ਹਾਂਜੀ, ਤੇ ਖੁਸ਼ਮਨ ਬਹੁਤ ਜ਼ਿਆਦਾ ਕਹੀ ਜਾਂਦਾ ਸੀ ਕਿ ਮੈਂ ਜਾਣਾ ਪਾਰਕ ਪਾਰਕ। ਤੇ ਆਹ ਦੇਖੋ ਜੀ, ਖੇਡਦੇ ਆ ਪਾਰਕ ਵਿੱਚ। ਇਹ ਝੂਲੇ ਜਿਹੇ ਬਣੇ ਹੋਏ, ਬੱਚੇ ਖੇਡਦੇ ਆ। ਵੈਸੇ ਹੈ ਤਾਂ ਐਕਸਰਸਾਈਜ਼ ਵਾਲੇ ਆ, ਵੱਡਿਆਂ ਵਾਸਤੇ ਹੀ ਆ, ਪਰ ਬੱਚੇ ਵੀ ਸਾਰਾ ਦਿਨ ਇਹਨਾਂ ਦੇ ਨਾਲ ਹੀ ਝੂਟੀ ਜਾਂਦੇ ਰਹਿੰਦੇ ਆ। ਆਹ ਦੇਖੋ, ਬੈਠਾ ਐਕਸਰਸਾਈਜ਼ ਕਰਦਾ ਹੈ। ਉਹ ਕਹਿੰਦਾ ਮੇਰੀ ਵੀਡੀਓ ਬਣਾਓ। ਇੱਧਰ ਆ ਕੇ ਬਹਿ ਗਿਆ ਹੁਣ। ਹੁਣ ਦੂਸਰੀ ਤੇ ਚੜੂਗਾ ਆ ਕੇ। ਇਹਨੂੰ ਬੜੀ ਖੁਸ਼ੀ ਮਿਲਦੀ ਇੱਥੇ ਆ ਕੇ। ਇਹਨੂੰ ਇਹ ਹੁੰਦਾ ਰੋਜ਼ ਹੀ ਮੈਨੂੰ ਲੈ ਜਾਓ ਉੱਥੇ, ਮੈਨੂੰ ਲੈ ਜਾਓ। ਆਹ ਦੇਖੋ ਜੀ, ਗਰਾਊਂਡ ਵਿੱਚ ਖੇਡੀ ਜਾਂਦੇ, ਫੁੱਟਬਾਲ ਖੇਡੀ ਜਾਂਦੇ ਆ। ਉਹ ਵੱਡੇ ਆ ਮੁੰਡੇ ਸਾਰੇ।
ਆਹ ਦੇਖੋ, ਖੁਸ਼ ਲੱਗਿਆ। ਹਾਂਜੀ, ਤੇ ਆਹ ਖੁਸ਼ਮਨ ਖੇਡ ਰਿਹਾ ਫੁੱਟਬਾਲ। ਖੁਸ਼ਮਨ ਨੂੰ ਫਰੈਂਡ ਮਿਲ ਗਈ ਉੱਥੇ ਆਪਦੇ ਪਾਰਕ ਵਿੱਚ, ਕਹਿੰਦਾ ਮੈਂ ਖੇਡਣਾ ਇੱਥੇ, ਹੋਰ ਖੇਡਣਾ। ਪਹਿਲਾਂ ਉਧਰ ਝੂਲਿਆਂ ਤੇ ਲੈ ਲਏ ਝੂਲੇ ਝਾਲੇ।
ਹਾਂਜੀ, ਤੇ ਅੱਜ ਅਸੀਂ ਜਾ ਕੇ ਆਏ ਹਾਂ ਪਾਰਕ। ਖੁਸ਼ਮਨ ਬਾਹਲਾ ਕਹੀ ਜਾਂਦਾ ਸੀਗਾ, ਪਾਰਕ ਚੱਲੀਏ, ਪਾਰਕ ਚੱਲੀਏ, ਤੇ ਅੱਜ ਫਿਰ ਪਾਰਕ ਲੈ ਕੇ ਗਏ, ਸੰਡੇ ਸੀਗਾ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਦੱਬ ਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ ਫਿਰ ਜੇ ਨਹੀਂ ਵੀ ਵਧੀਆ ਲੱਗਦੀ ਤਾਂ ਵੀ ਦੱਸਿਆ ਕਰੋ ਵੀ ਇਸ ਚੀਜ਼ ਦੀ ਕਮੀ ਹੈ ਵੀਡੀਓ ਦੇ ਵਿੱਚ, ਫਿਰ ਅੱਗੇ ਤੋਂ ਚਲੋ ਉਸ ਹਿਸਾਬ ਨਾਲ ਬਣਾਇਆ ਕਰਾਂਗੇ ਨਾ। ਓਕੇ ਜੀ, ਧੰਨਵਾਦ।